ਕੋਈ ਹੋਰ ਦੂਜਾ ਥਾਂ ਹੈ ਹੀ ਨਹੀਂ। ਕਵੀ ਜਨ ਉਪਮਾ ਜਦੋਂ ਕਰਦੇ ਨੇ, ਕਹਿੰਦੇ ਨੇ, ਕਹਿ ਕੌਣ ਸਕੈ ਉਪਮਾ ਗੁਰ ਕੇ ਪੁਰ ਕੀ, ਜਿਹੇ ਜਾਹਰ ਕੁੰਟ ਅਮੀ ਕੇ। ਕਹਿੰਦੇ ਨੇ ਗੁਰੂ ਦੇ ਪੁਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਕੌਣ ਉਪਮਾ ਭਲਾ ਕਰ ਸਕਦਾ ਹੈ, ਜਿੱਥੇ ਜਾਹਰ ਹੀ ਅੰਮ੍ਰਿਤ ਦਾ ਸਰੋਵਰ ਹੈ। ਕਵੀ ਜਨ ਕਹਿੰਦੇ ਨੇ ਗੁਰੂ ਦੀ ਉਪਮਾ ਦੀ, ਪੁਰੀ ਦੀ ਉਪਮਾ ਕੀ ਕਰੀਏ, ਜਿੱਥੇ ਜਾਹਰ ਹੀ ਅੰਮ੍ਰਿਤ ਦੇ ਕੁੰਡ ਨੇ। ਫਿਰ ਕਹਿੰਦੇ ਨੇ, ਹਮ ਚੌਦਾਂ ਲੋਕੋਂ ਮੇ ਕਬਹੂੰ ਪਿਖਿਓ ਨਾ ਸੁਣਿਓ ਬਰ ਐਸ ਟਿਖਾਨੋ। ਕਹਿੰਦੇ ਨੇ ਅਸੀਂ ਚੌਦਾਂ ਲੋਕਾਂ ਦੇ ਵਿੱਚ ਨਾ ਹੀ ਕਦੇ ਸੁਣਿਆ ਹੈ, ਨਾ ਹੀ ਕਦੇ ਵੇਖਿਆ ਹੈ ਐਸਾ ਟਿਕਾਣਾ, ਐਸਾ ਸੱਚਖੰਡ। ਕਹਿੰਦੇ ਨੇ ਗੁਰ ਰੂਪ ਮਾਨੋ ਕਰਤਾਰ ਸਹੀ, ਆਪ ਹੀ ਗੁਰੂ ਰੂਪ ਹੋ ਕੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਉਹ ਕਰਤਾਰ ਜੋ ਕਰਤਾ ਪੁਰਖ ਹਨ। ਤੇ ਕਹਿੰਦੇ ਨੇ ਨਿਜ ਲੋਕ ਯਹਾਂ ਧਰਾ ਪਰ ਆਨੋ, ਆਪਣਾ ਜੋ ਸੱਚਖੰਡ ਸੀ ਹਜੂਰ ਨੇ ਉਹ ਧਰਤੀ ਤੇ ਲੈ ਆਂਦਾ। ਤੇ ਫਿਰ ਅੱਗੋਂ ਪੁੱਛਣ ਵਾਲੇ ਪੁੱਛਦੇ ਨੇ, ਅਸੀਂ ਤਾਂ ਸੁਣਿਆ ਸੀ ਜੋ ਸਵਰਗ ਹੈ, ਜਿਸ ਦਾ ਰਾਜਾ ਇੰਦਰ ਹੈ, ਉਹ ਤਾਂ ਉੱਪਰ ਆਕਾਸ਼ ਵਿੱਚ ਹੈ। ਉਸ ਸਮੇਂ ਕਵੀ ਕਹਿੰਦੇ ਨੇ, ਗੌਰਾ ਥਾ ਸੋ ਧਰਾ ਰਹਿਓ, ਹੌਰਾ ਚੜਿਓ ਆਕਾਸ਼। ਕਹਿੰਦੇ ਨੇ ਜੋ ਇੰਦਰ ਦਾ ਸਵਰਗ ਹੈ, ਉਹ ਸਤਿਗੁਰਾਂ ਜੀਆਂ ਦੇ ਦਰਬਾਰ ਸ੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦੇ ਅੱਗੇ ਹੌਲਾ ਸੀ, ਹੌਲਾ ਹੋਣ ਕਰਕੇ ਉਹ ਆਕਾਸ਼ ਤੇ ਚੜ ਗਿਆ। ਇਹ ਗੌਰਾ ਭਾਵ ਜੋ ਹਜੂਰ ਦਾ ਦਰਬਾਰ ਹੈ, ਇਹ ਭਾਰਾ ਸੀ, ਤੇ ਜਿਸ ਦੇ ਵਿੱਚ ਮਹਾਰਾਜ ਜੀ ਆਪ ਸੱਚਖੰਡ ਵਿੱਚ ਵਾਸ ਕਰਦੇ ਨੇ, ਇਹ ਧਰਤੀ ਤੇ ਰਹਿ ਗਿਆ ਹੈ। ਤੇ ਭੱਟ ਜੀ।